ਫਗਲ ਕਰਨਦਰਾ ਲੁੱਟਾ ਖੋਹ ਕਰਨ ਵਾਲੇ ਲੁਟੇਰਿਆਂ ਦੇ ਨਾਲ-ਨਾਲ ਹੁਣ ਢੋਂਗੀ ਬਾਬਿਆਂ ਨੇ ਵੀ ਲੋਕਾਂ ਨੂੰ ਲੁੱਟਣਾ ਸ਼ੁਰੂ ਕਰ ਦਿੱਤਾ ਮਾਮਲਾ ਸਾਹਮਣੇ ਆਇਆ ਹੈ ਕੋਇਟਪੁਰ ਦੇ ਉਗਰ ਸੈਨ ਚੌਕ ਦੇ ਨੇੜੇਓ ਜਿੱਥੇ ਇੱਕ ਢੋਂਗੀ ਬਾਬੇ ਨੇ ਇੱਕ ਬਜ਼ੁਰਗ ਮਹਿਲਾ ਨੂੰ ਆਪਣਾ ਨਿਸ਼ਾਨਾ ਬਣਾਇਆ ਤਾਂ ਮੌਕੇ ਦੀ ਸੀਸੀਟੀਵੀ ਤਸਵੀਰ ਵੀ ਤੁਹਾਨੂੰ ਦਿਖਾ ਦਿੰਨੇ ਆ ਤਸਵੀਰ ਤੁਸੀਂ ਦੇਖ ਸਾਦੇਓ ਕਿ ਇਸ ਵਿੱਚ ਇੱਕ ਬਜ਼ੁਰਗ ਮਹਿਲਾ ਤੇ ਇੱਕ ਹੋਰ ਔਰਤ ਬੈਠੀ ਗੱਲਬਾਤ ਕਰ ਰਹੀਆਂ ਹਨ ਤੇ ਉਹ ਔਰਤ ਉਸ ਬਾਬੇ ਬਾਰੇ ਉਸ ਬਜ਼ੁਰਗ ਮਹਿਲਾ ਨੂੰ ਜਾਣਕਾਰੀ ਦੇ ਰਹੀ ਆ ਕਿ ਬਹੁਤ ਪੁੰਚਿਆ ਹੋਇਆ ਬਾਬਾ ਤਾਂ ਥੋੜੀ ਦੇਰ ਉਪ ਤੱਕ ਬਾਬਾ ਵੀ ਜਿਹੜਾ ਉਹ ਆ ਜਾਂਦਾ ਤਾਂ ਜਿਵੇਂ ਹੀ ਉਹ ਉਸ ਬਜ਼ੁਰਗ ਮਹਿਲਾ ਦੇ ਸਿਰ ਤੇ ਹੱਥ ਰੱਖਦਾ ਤਾਂ ਉਸ ਨੂੰ ਆਪਣਾ ਸੋਨਾ ਉਤਾਰ ਕੇ ਚੁੰਨੀ ਵਿੱਚ ਰੱਖਣ ਨੂੰ ਕਹਿੰਦਾ ਤਾਂ ਸੋਨਾ ਜਿਹੜਾ ਉਹ ਗਾਇਬ ਹੋ ਜਾਂਦਾ ਤਾਂ ਜਿਵੇਂ ਹੀ ਸੋਨਾ ਗਾਇਬ ਹੁੰਦਾ ਤੋ ਉਹ ਔਰਤ ਅਤੇ ਉਹ ਟੋਗੀ ਬਾਬਾ ਮੌਕੇ ਤੋਂ ਫਰਾਰ ਹੋ ਜਾਂਦੇ ਆ ਜਿਸ ਤੋਂ ਬਾਅਦ ਉਸ ਬਜ਼ੁਰਗ ਮਹਿਲਾ ਵੱਲੋਂ ਪੁਲਿਸ ਨੂੰ ਇਤਲਾਹ ਜੜੀ ਆ ਉਹ ਦਿੱਤੀ ਗਈ ਆ ਤਾਂ ਉਧਰ ਪੁਲਿਸ ਵੱਲੋਂ ਵੀ ਆਪਣੀ ਜਾਂਚ ਜੜੀ ਆ ਕੀਤੀ ਜਾ ਰਹੀ ਆ ਤੇ ਕਾਰਵਾਈ ਕਰਨ ਦਾ ਭਰੋਸਾ ਜੜਾ ਉਹ ਦਿੱਤਾ ਜਾ ਰਿਹਾ ਤਾਂ ਇਸ ਪੂਰੇ ਮਾਮਲੇ ਤੇ ਉਥੋਂ ਦੇ ਦੁਕਾਨਦਾਰਾਂ ਦਾ ਕੀ ਕਹਿਣਾ ਹੈ ਉਸ ਬਜ਼ੁਰਗ ਔਰਤ ਦਾ ਕੀ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਕੀ ਨਾਮ ਹੈ ਤੁਹਾਡਾ ਰਾਜਕੁਮਾਰੀ ਗਰੋਵਰ ਮਾਤਾ ਜੀ ਕੀ ਹੋਇਆ ਤੁਹਾਡੇ ਨਾਲ ਉਹ ਇੱਕ ਲੇਡੀ ਆਈ ਏ ਮੈਨੂੰ ਕਹਿੰਦੀ ਏ ਬੇ ਇੱਕ ਪਹਿਲੇ ਇੱਕ ਬੰਦਾ ਆਇਆ ਉਹ ਕਹਿੰਦਾ ਖੇਤਰਪਾਲ ਦਾ ਕਿੱਥੇ ਖੇਤਰਪਾਲ ਕਿੱਥੇ ਹੈ ਮੈਂ ਦੱਸਦਾ ਮੈਂ ਤਿਸੇ ਪਿਆਤਰਿਆ ਹੋਣੀ ਤੇ ਫਿਰ ਉਹ ਲੇਡੀ ਆ ਗਈ ਮੇਰੇ ਕੋਲ ਕਹਿੰਦੀ ਬਾਬਾ ਬੜਾ ਪਹੁੰਚਿਆ ਆਇਆ ਤੇ ਇਹਨਾਂ ਦਾ ਅਸ਼ੀਰਵਾਦ ਲੈਣਾ ਚਾਹੀਦਾ ਤੁਹਾਨੂੰ ਸਭ ਕੁਝ ਦੱਸ ਨਹੀਂ ਮੇਰੇ ਕੋਲ ਬੈਠੋ ਇੱਥੇ ਉਹ ਗੱਲਾਂ ਮਾਰਨ ਲੱਪੇ ਦੁਰਦੂ ਦਿਆਂ ਤੀਫਾਂ ਕਰਨ ਲੱਗ ਪਈ ਹੁੰਦੀਆਂ ਉਹਦੇ ਨੇ ਬਾਬਾ ਫਿਰ ਆ ਗਿਆ ਬਾਬਾ ਕਹਿੰਦਾ ਉੱਥੇ ਜੇ ਕੋਈ ਨਸ਼ੀਰਵਾਦ ਦਿੰਨੇ ਮੈਨੂੰ ਮੈਨੂੰ ਕਹਦਾ ਚੀਹਲਾ ਦੇ ਇੱਕ ਵਾਰੀ ਜੇ ਆਪੇ ਥੋੜੀ ਜਿਹੀ ਪਾਲਾ ਤੇਰੇ ਕੋਲ ਹੀ ਰਹਿਣ ਗਿਆ ਮੈਂ ਫੂਕ ਮਾਰਾਂਗਾ ਤੇ ਕਾਜਾ ਕੇ ਰੱਖ ਦੇ ਮੰਦਰ ਵਿੱਚ ਤੇ ਮੇਰੇ ਕੋਲ ਮੈਂ ਰੱਖਣੀ ਕਹਿੰਦਾ ਤੁਹਾਡੇ ਕੋਲ ਰਹਿਣ ਗਿਆ ਮੈਂ ਨਹੀਂ ਲਵਾਗਾ ਉਹਨੇ ਥੋੜੇ ਦੋ ਮਿੰਟ ਮੈਨੂੰ ਦੇਈ ਤੇ ਵੀ ਮੈਂ ਫੂਕ ਮਾਰਨੀ ਆ ਉਹਨੇ ਚੇਂਜ ਕਰਕੇ ਭੱਜ ਗਿਆ ਬਸ ਕੋਕੇ ਭੱਜ ਗਿਆ ਮੇਰੇ ਕੋਲ ਪਹਿਲੇ ਕੋੜਾਂ ਵੀ ਹੈਗੀ ਆ ਲੇਡੀ ਆਂਦੀ ਹੈ ਲੇਡੀ ਆਂਦੀ ਹੈ अच्छा फिर ਤੁਹਾਡੇ ਨਾਲ ਗੱਲਾਂ ਮਾਰਨ ਲਾ ਪਹਿਲਾਂ ਮਾਰਨ ਲਾ ਪੀ ਤਰੀਫਾਂ ਕਰ ਲਾ ਪੀ ਬਾਬੇ ਰਿਆਂ ਬਾਬਾ ਬੜਾ ਪਹੁੰਚੇ ਆਏ ਬਾਬੇ ਨੇ ਬਾਬਾ ਹੀ ਕਰਦਾ ਬਾਬਾ ਹੀ ਕਰਦਾ ਤੇ ਮੈਂ ਉਹਨਰ ਬਾਬਾ ਕਹਿੰਦੇ ਬਾਬਾ ਕਹਿੰਦੀ ਆਂਦੇ ਨਹੀਂ ਹੁੰਦੇ ਚੇਚੇ ਤੇ ਇਹ ਪਤਾ ਨਹੀਂ ਕਿਵੇਂ ਦੱਸਣਾ ਫਿਰ ਬਾਬੇ ਨੇ ਕੀ ਕੀਤਾ ਬਾਬੇ ਨੇ ਕਿ ਬਾਬੇ ਨੇ ਮੇਰੇ ਕੋ ਕਨੈਦਲ ਕਹਿੰਦਾ ਕੋ ਜੇਬ ਤੇ ਰੱਖ ਲੈ ਆਪਣੇ ਲਾ ਕੇ ਝੂੜੀ ਵੀ ਤੇ ਉਹ ਵੀ ਰੱਖ ਲੈ ਤੇ ਤੂੰ ਆ ਬਸ ਬੰਨ ਕੇ ਬੰਨ ਕੇ ਕਰ ਪਾਗੇ ਨੇ ਜਾਈ ਕਰ ਐਵੇਂ ਚਲੀ ਗਈ ਅੱਛਾ ਫਿਰ ਮੈਂ ਕੋਕੋ ਕੇ ਲੈ ਕੇ ਚਲਾ ਗਿਆ ਅੱਛਾ ਤੇ ਫਿਰ ਤੁਹਾਨੂੰ ਪਤਾ ਕਿਵੇਂ ਲੱਗਾ ਕਿ ਤੁਹਾਡੇ ਜੀਵਰ ਲੈ ਗਏ ਤੇ ਮੈਨੂੰ ਪਤਾ ਲੱਗਾ ਜਦੋਂ ਖਾਲੀ ਮੈਂ ਵੇਖਿਆ ਉਸ ਦੇ ਮੈਨੂੰ ਉਸ ਜੇ ਨਿਕਲੇ ਸੀ ਕਿ ਮੈਂ ਕਿ ਮੇਰੇ ਸਾਹ ਜਮਾਨ ਲੈ ਗਏ ਮੈਂ ਕਹਿੰਦੇ ਤਾਂ ਕੁਝ ਵੀ ਨਹੀਂ ਹੈ ਖਾਲੀ ਕਹਿੰਦਾ ਮੈਂ ਕਹਿੰਦਾ ਆਲਾ ਫੜੇ ਸਿਰ ਰਿਮਾਰਕ ਕਰਿਆ ਕਿ ਖੋਲੀ ਉਹ ਉਹ ਰਿਮਾਰਕ ਖਾਲੀ ਦੇਖਿਆ ਤੇ ਪਰਿਆ ਚੁੱਕ ਨਿਕਲੇ ਗਏ ਕਿੰਨੇ ਜਣੇ ਸੀਗੇ ਤਿੰਨ ਜਣੇ ਸੀਗੇ ਅੱਛਾ ਕੋਣ ਕੋਣ ਸੀਗੇ ਇਹ ਇੱਕ ਦੋ ਆਦਮੀ ਸੀ ਤੇ ਕਲੇਡੀ ਸੀ ਦੋ ਆਦਮੀ ਕਿਵੇਂ ਦੇ ਸੀਗੇ ਮੈਂ ਆ ਦੇਖਾ ਦੇ 68 ਬੰਦੇ ਦਾ ਸਾਧਾ ਸਿੱਕਾ ਤੇ ਦੂਸਰਾ ਤੇ ਯੰਗ ਸਿੱਕਾ ਉਹ ਦੇਖਿਆ ਨਹੀਂ ਕੋਈ ਉਹਦੇ ਮੂੰਹ ਪਰਾਂ ਸਿਆ ਜਨਾਨੀ ਤਾਂ ਮੇਰੇ ਕੋਲ ਬੈਠੀ ਹੈ ਮੈਂ ਪਛਾਣ ਲਾਂਗੇ ਅੱਜ ਮੇਰੇ ਸਾਹਮਣੇ ਆਏ ਕਿਵੇਂ ਉਹ ਮੋਟਰਸਾਈਕਲ ਪਿਆਰ ਸਟਾਰਟ ਕੀਤਾ ਐਸੇ ਉਹਨਾਂ ਨੇ ਥਿਲੋ ਜਿਹੜਾ ਇੱਕੋ ਮੋਟਰਸਾਈਕਲ ਤੇ ਇੱਕੋ ਇੱਕੋ ਤੇ ਗਏ ਬਸ ਸਮਾਨ ਭੜਿਆ ਜਨਾਨੀ ਪਿੱਛੇ ਬੈਠੀ ਹੈ ਪਹਿਲਾ ਬੰਦਾ ਬੈਠਾ ਉਹ ਜਿਹਨੇ ਉਹ ਜਿਹਨੇ ਮੇਰੇ ਕੋਲ ਸਮਾਨ ਕੋਇਆ ਹੈ ਪਿੱਛੇ ਜਨਾਨੀ ਬੈ ਕੇ ਭੱਜ ਗਏ ਬਸ ਅੱਛਾ ਕੀ ਕੀ ਤੁਹਾਡੇ ਉਹ ਲੈ ਕੇ ਗਏ ਮੇਰੀ ਚੂੜੀ ਮੇਰੀ ਚੂੜੀ ਸੀ ਮੋਟੀ ਮੋਟੀ 2 ਗ੍ਰਾਂ ਦੀ ਚੂੜੀ ਸੀ ਮੇਰੀ ਰਿੰਗ ਸੀ ਤੇ ਕੰਨਾਂ ਦੇ ਟੋਪਸ ਸੜਾ ਟੋਟਲ ਕਿੰਨੇ ਤੋਲੇ ਸੀਗਾ 27 ਗ੍ਰਾਮ ਹੋ ਗਿਆ 27 ਗ੍ਰਾਮ ਅੱਛਾ ਤੇ ਕੀ ਮੰਗ ਕਰਦੇਗੇ ਉਹ ਮੈਂ ਕਹਿੰਦੇ ਮੈਨੂੰ ਮੈਨੂੰ ਮਿਲਣੀਆਂ ਚਾਹੀਦੀਆਂ ਮੇਰੇ ਚੀਜ਼ਾਂ ਹਮ ਬੜੀ ਉਦਾਂ ਪੜਾਈਆਂ ਜਾਂਦੀਆਂ ਕਿਵੇਂ ਬਹੁਤ ਮਸਕਰ ਕਹਿੰਦੇ ਘਰ ਦੇ ਬਣਾਈਦਾ ਕਿਵੇਂ ਕਰੀਦਾ ਬੜਾ ਓਖਾ ਹੋ ਜਾਂਦਾ ਅੱਛਾ ਪਤਾ ਹੀ ਨਹੀਂ ਲੱਗਣ ਦਿੱਤਾ ਉਹਨਾਂ ਨੇ ਨਾ ਜੀ ਨਾ ਦੇਖਦੇ ਦੇ ਕੇ ਮੇਨੂੰ ਖਾਲੀ ਰਬਾਰ ਫਾ ਦੇ ਉਹ ਦੂਜਾ ਕੋਲ ਫੇਟ ਕੇ ਭੱਜ ਗਿਆ ਤੇ ਮਾਲ ਮੇਰੇ ਕੋਲ ਕਹਿੰਦੇ ਕਾਜਾ ਕਹਿੰਦੇ ਇਨੇ ਬੰਦੇ ਚ ਰੱਖਦੇ ਨਾ ਤੇ ਮੈਂ ਤੁਹਾਡੇ ਸਿਰ ਪਾਦੇ ਹੱਥ ਨਹੀਂ ਲਾਂਦੇ ਸੀ ਮੇਰੇ ਖੋ ਕੇ ਚਲਾ ਗਿਆ ਬਸ ਫਟਾਫਟ ਮੋਟੇ ਸਟਾਰ ਤੇ ਅੰਦਰ ਕੋਲੇ ਸੀ ਮੋਟੇ ਫੜ ਨਹੀਂ ਸਕਦੇ ਸੀ ਤੁਹਾਡੇ ਸਿਰ ਤੇ ਹੱਥ ਰੱਖਿਆ ਸੀ ਬਾਬੇ ਨੇ ਹਾਂ ਬਾਬੇ ਤਿੰਨ ਵਾਰੀ ਰੱਖਿਆ ਇੱਕ ਵਾਰੀ ਨਹੀਂ ਲੱਖਿਆ ਅੱਛਾ ਪਤਾ ਹੀ ਨਹੀਂ ਲੱਗਾ ਨਾ ਅੱਛੇ ਵਾਰ ਤੱਕੰਦਾ ਸਮਾਨ ਰੱਖਿਆ ਤੁਹਾਡੇ ਕੋਲ ਕੋਈ ਚੋਰੀ ਜਿਹਾ ਵਾਕੇ ਦੇਖੋ ਸਮਾਨ ਮੈਂ ਪਾਈ ਰੱਖਿਆ ਥੋਲੀ ਆਪਣੇ ਕਹਿੰਦੇ ਇਸ ਤਰ੍ਹਾਂ ਲੈ ਜਾਓ ਕਰੇ ਖੋ ਕੇ ਲੱਗ ਕਦੀ ਵੇਖਿਆ ਸੀ ਉਹਨੂੰ ਇੱਥੇ ਅੱਗੇ ਇਹਨੇ ਕਦੀ ਵੇਖਿਆ ਕੀ ਨਾਮ ਹੈ ਮਾਤਾ ਜੀ ਤੁਹਾਡਾ ਕਿੱਥੇ ਰਹਿਣ ਵਾਲਿਓ ਗੋਪੀਨਗਰ ਇਹ ਕਿੱਥੇ ਹੋਈ ਵਾਰਦਾਤ ਵਾਰਦਾਤ ਆ ਚੌਂਕ 'ਚ ਹੋਈ ਹੈ ਫਿਰ ਚੌਂਕ 'ਚ ਦੇਖਦੇ ਹਾਂ ਕਿ ਨਾਮ ਹੈ ਤੁਹਾਡਾ ਰਾਜਕੁਮਾਰ ਦੀ ਗਰੋਵਰ ਕੀ ਜੀ ਦੇ ਨਾਲ ਮੈਂ ਨਾ ਅੰਦਰ ਕੰਮ ਕਰ ਰਿਹਾ ਸੀ ਬੇਰੇ ਅਚਾਨਕ ਨਿਗਾਹ ਪਈ ਬਾਹਰ ਆਂਟੀ ਜੀ ਕਿੱਥੇ ਲੇਡੀਜ਼ ਨਾਲ ਗੱਲਾਂ ਮਾਰਦੇ ਹੋ ਸੀ ਪਰ ਜਦੋਂ ਵੇਖਿਆ ਮੈਂ ਆਂਟੀ ਕਾਫੀ देर ਲੱਗੇ ਰਹੇ ਤੇ ਮੈਨੂੰ ਸੋਨ ਡਾਊਟ ਆਇਆ ਪਰ ਮੈਂ ਧਿਆਨ ਨਹੀਂ ਦਿੱਤਾ ਜਿਆਦਾ ਫਿਰ ਮੈਂ ਆਪ ਦਾ ਕੰਮ ਲੱਗ ਗਿਆ ਫਿਰ ਆਂਟੀ ਰੋਲਾ ਪਾਇਆ ਕਿ ਕੋਈ ਬਾਬਾ ਮਨੇ ਲੁੱਟ ਕੇ ਲੈ ਗਿਆ ਫਿਰ ਆਂਟੀ ਬਣਾ 10 ਦਿਨ ਵੈਸੇ ਮੇਰੇ ਨਾਲ ਕੀ ਹੋਇਆ ਆਂਟੀ ਕਹਿੰਦੇ ਮੇਰੇ ਪੈਸੇ ਲੈ ਗਿਆ ਮੈਂ ਕਿਹਾ ਆਂਟੀ ਵੀ ਤੁਸੀਂ ਦ ਫਰਾਂਟੀ ਸੇ ਕੱਦ ਨਾ ਚੂੜੀਆਂ ਲੈ ਗਿਆ ਮੇਰੀ ਵਾਲੀਆਂ ਲੈ ਗਿਆ ਤੇ ਮੇਰੀ ਮੁੰਦਰੀਆਂ ਲੈ ਗਿਆ ਫਰਾਂਟੀ ਪਿੱਛੇ ਭੱਜੇ ਪਰ ਇਹਨੂੰ ਹੀ ਨਿਕਲ ਗਿਆ ਸੀ ਉਹ ਇਹ ਕੀ ਸੀਸੀਟੀਵੀ ਚ ਵੀ ਆਈ ਸਾਰੀ ਗੱਲ ਸੀਸੀ ਕੇ ਵੀ ਨਹੀਂ ਵਾਹ ਗੱਡੀ ਆ ਖੁੱਦ ਮੈਂ ਫਿਰ ਤੁਹਾਨੂੰ ਭੇਜੀਏ ਫਿਰ ਮੈਂ ਇਹ ਮਤਲਬ ਕੀ ਆਇਆ ਕੀ ਕੀਤਾ ਕੀ ਬਾਬੇ ਨੇ ਬਾਬੇ ਨੇ ਸਿਰ ਤੇ ਹੱਥ ਰੱਖਿਆ ਫਰਾਂਟੀ ਨੂੰ ਕੁਝ ਸਮਝ ਨਹੀਂ ਆਈ ਵਾਰਾਂਟੀ ਨਾਲੇ ਪਿੱਛੇ ਚਲੇ ਗਏ ਉਹਨਾਂ ਦੇ ਉਸ ਤੋਂ ਅੰਟੀ ਸਾਰਾ ਸੁਣਨ ਲੱਗ ਦਿੱਤਾ ਉਹਨਾਂ ਨੂੰ ਫਿਰ ਅੰਟੀ ਨੂੰ ਬਾਹਰ ਚੱਲ ਗਿਆ ਮੈਂ ਤਾਂ ਲੁੱਟੀ ਗਈ ਫਰਾਂਟੀ ਪਿੱਛੇ ਭੱਜੇ ਕਈ ਬੰਦੇ ਨਫਰ ਹੋਣੇ ਜਿੱਥੇ ਨਿਕਲ ਗਿਆ ਸੀ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਲੋਕਾਂ ਨੂੰ ਸੁਝਾਅ ਦੇਣਾ ਚਾਹੀਦਾ ਐਵੇਂ ਤਾਂ ਗਰੋਹ ਥਾਂ ਥਾਂ ਆਏ ਨੇ ਕੋਈ ਉੱਪਰੇ ਬੰਦੇ ਨਾਲ ਗੱਲ ਨਹੀਂ ਕਰਨੀ ਚਾਹੀਦੀ ਤੁਹਾਡੇ ਕੋਲ ਲਿੰਕ ਚ ਹੈਗਾ ਜਾਣਪਛਾਣ ਦੇਖੋ ਉਹਨਾਂ ਨਾਲ ਗੱਲ ਕਰੋ ਕਿਸੇ ਅਜੀਬ ਬੰਦੇ ਨਾਲ ਗੱਲ ਨਾ ਕਰੋ ਪੁਲਿਸ ਨੂੰ ਵੀ ਚਾਹੀਦਾ ਵੀ ਐਵੇਂ ਦਾ ਬੰਦਾ ਠੱਲ ਪੈਣੀ ਚਾਹੀਦੀ ਹੈ ਕੀ ਨਾਮ ਹੈ ਤੁਹਾਡਾ ਪੂਰਾ ਮੇਰਾ ਰਾਜੂ ਜੀ ਕੀ ਗੱਲ ਵਾਰਦਾਤ ਕਿੱਥੇ ਹੋਈ ਹੈ ਕੀ ਹੋਈ ਹੈ ਰੋਡ ਤੇ ਹੋਈ ਭਾਜੀ ਹਾਂ ਹਾਂਜੀ ਤੇ ਕੀ ਹੋਈ ਹੈ ਅੰਜੀ ਦਾ ਵਾਰਦਾਤ ਤੇ ਇੱਕ ਥਾਲੇ ਚੂੜੀਆਂ ਲੱਗ ਲੈ ਕੇ ਕਹਿੰਦੇ ਇੱਕ ਕੰਨਾਂ ਦੀਆਂ ਤੇ ਇੱਕ ਪਤਨੀ ਰਿੰਗੇ ਹਾਂ ਜੀ ਕਿਵੇਂ ਦੇ ਸੀ ਬੰਦੇ ਇੱਕ ਸਰਦਾਰ ਸੀ ਭਾਰਾ ਆ ਤੇ ਇੱਕ ਬਾਬਾ ਸੀ ਤੇ ਇੱਕ ਲੇਡੀ ਸੀ ਅੱਛਾ ਕਿ ਨਹੀਂ ਨਹੀਂ ਉਹਨਾਂ ਨੇ ਬਾਤ ਦਾ ਨੂੰ ਅੰਜਾਮ ਹਾਂ ਜੀ ਤਾਂ ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਭਾਈ ਕਹਿੰਦੇ ਵੀ ਆਦਾ ਤੰਦਰੁਸਤ ਦੀ ਜਸ ਸਹੀ ਕਰਕੇ ਰਹੋ ਆਦਾ ਕੀ ਅਣਜਾਣ ਬੰਦੇ ਨੂੰ ਨਹੀਂ ਮਿਲਣਾ ਚਾਹੀਦਾ ਬਿਲਕੁਲ ਜੀ ਨਹੀਂ ਮਿਲਣਾ ਚਾਹੀਦਾ ਆਂਟੀ ਇੱਥੇ ਆਏ ਉਹ ਹਾਂ ਜੀ ਕਿਵੇਂ ਹੋਇਆ ਕਿਵੇਂ ਆਂਟੀ ਦੇ ਨਾਲ ਹੀ ਲਗੇ ਆਂਦੇ ਸੀ ਉਹ ਤੇ ਆਂਟੀ ਨੂੰ ਸਾਹਮਣੇ ਲੈ ਗਏ ਨੇ ਜਿੰਟੀ ਉਹ ਲੁੱਟ ਗਏ ਰੋਲਾ ਪਿਆ ਉਹ ਭੱਜ ਕੇ ਗਿਆ ਮਗਰ ਉਹ ਭੱਜ ਗਿਆ ਭੱਜ ਗਿਆ ਜੀ ਕੀ ਨਾਮ ਹੈ ਸਰ ਤੁਹਾਡਾ ਵਿਨੋਦ